别打！ ਨਰਨ ਆ ਸਰਦਾ ਸਿਕੰਦਰ ਸਿੰਘ ਪਿੰਡ ਦੰਗਲਚੌਰ ਮੇਰੀ ਜ਼ਮੀਨ ਜੀ ਆ ਰਹੀ ਆ ਰੋਡ ਦੇ ਜਿਹੜਾ ਰੋਡ ਨਿਕਲਿਆ ਹੈ ਵੀ ਉਹਦੇ ਉੱਤੇ ਜੀ ਨੁਕਸਾਨ ਮੇਰਾ ਵਾਵਾ ਕਾਫੀ ਕਰ ਗਏ ਆ ਬੱਚੇ ਮੇਰੇ ਛੋਟੇ ਆ ਹੈਂਡੀਕੈਪ ਜੁਮੇ ਜੀ ਆਹੀ ਹੈਂਡੀਕੈਪ ਦਾ ਸਾਨੂੰ ਜੀ ਬਹੁਤ ਜ਼ਿਆਦਾ ਨੁਕਸਾਨਾ ਡਾ ਕਰ ਗਏ ਜੇ ਕੋਈ ਤਿੰਨ ਚਾਰ ਕੜਾਈ ਥਾਂ ਦਾ ਜਿਹੜਾ ਵਾ ਉਹ ਝੋਨੇ ਨੂੰ ਕਬਰ ਕਰ ਗਏ ਉੱਤੇ ਵਾਗੇ ਜੀ ਜੀ ਮੈਨੂੰ ਪਤਾ ਬਾਅਦ ਲੱਗਾ ਮੈਂ ਕਰਦਾ ਦਵਾਈ ਲੈਣ ਗਿਆ ਤੇ ਬਾਅਦ ਆਇਆ ਮੈਂ ਜਦੋਂ ਉਧਰੋਂ ਫੇਰ ਗਿਆ ਜੀ ਕੋਈ ਮੈਨੂੰ ਨੋਟ ਚ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਇਹ ਖੁਦ ਮੈਂ ਪਟਵਾਰੀ ਨੂੰ ਵੀ ਫੋਨ ਦੋ ਵਾਰਾ ਕੀਤਾ ਕੋਈ ਕੰਮ ਹੀ ਮੈਨੂੰ ਆਪਣਾ ਕੋਚਰਾ ਕੋਈ ਪਟਵਾਰੀ ਨੇ ਮੈਨੂੰ ਇਹ ਵੀ ਨਹੀਂ ਦੱਸਿਆ ਵੀ ਤੇਰੀ ਪੈੜੀ ਨੂੰ ਆਣ ਕੇ ਅਸੀਂ ਆਹ ਕਰਨ ਦੇ ਆ ਜੋ ਕਰਨ ਦੇ ਆ ਕੁਝ ਮੈਨੂੰ ਆਪਣੇ ਕੋ ਲੋੜਵੰਦ ਕੰਮ ਹੀ ਕੋਈ ਪਟਵਾਰੀ ਨਾ ਪਟਵਾਰੀ ਨੇ ਉਦੋਂ ਮੈਨੂੰ ਪਤਾ ਲੱਗਾ ਵੀ ਪਟਵਾਰੀ ਆਂਦਾ ਵੀ ਮੈਂ ਤੇ ਤੁਹਾਡੇ ਪਿੰਡ ਹੀ ਆਇਆ ਵਾਂ ਤੇ ਮੈਂ ਇਹਨਾਂ ਮੈਨੂੰ ਬਾਅਦ ਪਤਾ ਲੱਗਾ ਵੀ ਉਹ ਮੇਰਾ ਨਕਸ਼ਾ ਨਹੀਂ ਕਰਨ ਆਇਆ ਵਾ ਮੰਗੇ ਹੋਇਆ ਜੀ ਸਾਨੂੰ ਉਹ ਜੋ ਸਾਡਾ ਨਕਸ਼ਾਣ ਹੋਇਆ ਉਹਦਾ ਮਾਜਮਾ ਮਿਲ ਜੇ ਜੀ ਜੋ ਵੀ ਸਰਕਾਰ ਸਾਨੂੰ ਦਵੇ ਪਰ ਪਾਲਕਾ ਵਰ ਜੇਖੇ ਤਾਂ ਵਾਗੇ ਜੀ ਬਿਨਾ ਪੁੱਛਿਓ ਬਿਨਾ ਦੱਸਿਓ ਕੋਈ ਪੈਸਾ ਨਹੀਂ ਮੈਂ ਪਵਾਇਆ ਹੈਗਾ ਖੇਤਾਂ ਦਾ ਪਰ ਤਹਿਸੀਲਦਾਰ ਸਾਹਿਬ ਬਿਨਾ ਆਰਡਰ ਤੋਂ ਮੇਰੇ ਖੇਤ ਵਾਗੇ ਨੇ ਨੁਕਸਾਨ ਕਰ ਗਏ ਮੇਦਾ ਮੁਆਵਜ਼ਾ ਕੌਣ ਭਰੇਗਾ ਪਹਿਲੀ ਮੇਰੀ 5 6.5 ਪਿਆਲੀਆਂ ਹੁੰਦੀਆਂ ਜੀ ਤਾਂ ਮੈਨੂੰ ਵੱਧ ਤੋਂ ਵੱਧ ਰੇਟ ਚਾਹੀਦਾ ਖੇਤਾਂ ਦਾ ਜੀ ਨਹੀਂ ਜੀ ਮੈਂ ਵਿਧਵਾ ਜਨਾਨੀ ਕੋਈ ਕਮਾਣ ਵਾਲਾ ਨਹੀਂ ਹੈਗਾ ਬੱਚੇ ਮੇਰੇ ਛੋਟੇ ਆ ਹਾਂਜੀ ਮੇਰਾ ਘਰ ਵੀ ਆਉਂਦਾ ਵਾ ਉਹਦਾ ਵੀ ਰੇਟ ਪੂਰਾ ਨਹੀਂ ਦਿੱਤਾ ਜਾ ਰਿਹਾ ਵੀ ਨੋਟਿਸ ਨਹੀਂ ਭੇਜਿਆ ਜੀ ਕੋਈ ਮਨਜ਼ੂਰੀ ਨਹੀਂ ਲਈ ਹੈਗੀ ਬਿਨਾ ਮਨਜ਼ੂਰੀ ਤੋਂ ਆਣ ਕੇ ਇਹ ਨਾ ਨਹੀਂ ਮਸ਼ੀਨਾਂ ਵਿੱਚ ਵੜਤੀ ਦੋ ਕਿੱਲੇ ਦੇ ਡੇਢ ਕਿੜਾ ਦੋ ਕਿੱਲੇ ਦੇ ਡੇਢ ਕਿੜਾ ਜੀ ਪੰਜਾਬ ਸਰਕਾਰ ਕੋ ਇਹ ਮੰਗ ਕਰਦੇ ਆ ਸਾਨੂੰ ਖੇਤਾਂ ਦਾ ਰੇਟ ਜਿਹੜਾ ਵੱਧ ਤੋਂ ਵੱਧ ਦਿੱਤਾ ਜਾਵੇ ਸਾਨੂੰ ਰੇਟ ਬਹੁਤ ਘੱਟ ਦੇ ਰਹੇ ਆ ਦੇਖੋ ਸਾਰੇ ਇਹ ਤੇ ਬਿਲਕੁਲ ਸਿੱਧਾ ਮਤਲ ਧੱਕਾ ਸਰਕਾਰ ਦਾ ਜਿਹੜਾ ਜੀਵਿੰਦਾਰ ਆ ਕਿਦਾਂ ਫਸਲ ਨੂੰ ਬੀਜਦਾ ਕਿਦਾਂ ਗਾਉਂਦਾ ਇਹਨੂੰ ਕਿਦਾਂ ਵੱਢੀ ਹੁੰਦੀ ਆ ਕਿਦਾਂ ਪਲਦੀ ਆ ਹੁਣ ਵੇਖੋ ਆਈੜੀ ਮਸ਼ੀਨਾਂ ਫਿਰ ਗਿਆ ਦੇ ਵਿੱਚ ਨਿਕਲਣ ਲੱਗੀ ਆ ਇਹ ਤੇ ਬਿਲਕੁਲ ਉੱਤ ਪ੍ਰੈਸ ਕਰ ਗਈ ਨਾ ਝੋਨੇ ਨੂੰ ਇਹਦਾ ਮੁਆਵਜ਼ਾ ਵੀ ਦਿੱਤਾ ਜਾਵੇ ਜਿਹੜਾ ਰੇਟ ਵਾ ਸਰਕਾਰੀ 36 ਲੱਖ ਦੇਣ ਦੇ ਆ 1 ਕਰੋੜ 18 ਲੱਖ ਬਣਦਾ ਜਿਹੜਾ ਮੰਨੇ ਆਏ ਉਹ ਮੁਆਵਜ਼ਾ ਦਿੱਤਾ ਜਾਵੇ ਨੂੰ ਰੋਡ ਦਾ ਇਹ ਵਿਧਵਾ ਜਨਾਨੀ ਆ ਹੁਣ ਦੱਸੋ ਵੀ ਇਹਦਾ ਮਤਲਬ ਜਿਹੜਾ ਵਾ ਕੀ ਹਿਸਾਬ ਕਿਤਾਬ ਹੋਊਗਾ ਕਿੱਦਾਂ ਝੋਨਾ ਲਾਉਣਾ ਇਹਨਾਂ ਨੇ ਇੱਕ ਮੇਰਾ ਵੀਰ ਉਹ ਹੈਂਡੀਕੈਪ ਆ ਉਹਦੀ ਨਾਲ ਦੀ ਵੀ ਹੈਂਡੀਕੈਪ ਆ ਛੋਟੇ ਉਹਦੇ ਬੱਚੇ ਆ ਉਹਦਾ ਵੀ ਅੱਧਾ ਗੱਲਾ ਝੋਨਾ ਖਰਾਬ ਕਰਤਾ ਇੱਕ ਸੁਲਵਿੰਦਰ ਸਿੰਘ ਬਾਦਰ ਸਿੰਘ ਆ ਅਸੇਗ ਨਾਲ ਦੇ ਲਗਭਗ ਉਹਦਾ ਵੀ ਖਰਾਬ ਕੀਤਾ ਇਹਨਾਂ ਨੇ ਇਹਨ ਸਾਰਿਆਂ ਨੂੰ ਮੇਰੇ ਭੈਣ ਭਰਾਵਾਂ ਨੂੰ ਬਾਅਦ ਜ ਦਿੱਤਾ ਜਾਣਾ ਚਾਹੀਦਾ ਬਿਨਾ ਨੋਟਿਸ ਤੋਂ ਤਹਿਸੀਲਦਾਰ ਆ ਕੇ ਇੱਥੇ ਆਪ ਖੁਦ ਵਾ ਕੇ ਗਿਆ ਏ ਤੁਹਨਾ ਮਸ਼ੀਨਾ ਵਿੱਚ ਵਾੜ ਕੇ ਜਦੋਂ ਅਸੀਂ ਇੱਥੇ ਆਏ ਆ ਉਦੋਂ ਇਹਨਾਂ ਨੇ ਮਸ਼ੀਨਾ ਭਜਾ ਕੇ ਬਾਹਰ ਕੱਢ ਕੇ ਦੱਦ ਲੈ ਗਏ ਪਹਿਲਾਂ ਸਾਨੂੰ ਕਿਸ ਨੂੰ ਨੋਟਿਸ ਨਹੀਂ ਆਇਆ ਕਿਸ ਨੇ ਦੱਸਿਆ ਨਹੀਂ ਕੱਖ ਵੀ ਆ ਕੇ ਬੰਦੀ ਕਾਰਵਾਈ ਵੀ ਤਹਿਸੀਲਦਾਰ ਤੇ ਕੀਤੀ ਜਾਣੀ ਚਾਹੀਦੀ ਹੈ ਅਗਰ ਜੇ ਨਹੀਂ ਹੁੰਦੀ ਤੇ ਫਿਰ ਧੰਨੇ ਤੇ ਲੱਗਦੇ ਰਹਿੰਦੇ ਆ ਫਿਰ ਬਾਅਦ ਚ ਕਾ ਦਿੰਦੇ ਆ ਕਿਸਾਨ ਯੂਨੀਅਨ ਵਾਲੇ ਧਰਨੇ ਲਾਉਂਦੇ ਆ ਉਹ ਤੇ ਫਿਰ ਲੱਗਣੀ ਹੈ ਮੇਰਾ ਨਾਮ ਸੂਬਾ ਸਿੰਘ ਆ ਜੀ ਪਿੰਡ ਮੇਰਾ ਭਰਤੋਆ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਵਰਕਰ ਹਾਂ ਸਾਨੂੰ 11 ਕੋਈ ਜਦੋਂ ਫੋਨ ਗਿਆ ਹੈ ਕਿ ਮਨ ਸਾਡੇ ਪਿੰਡ ਦੇ ਦੋਹਾਂ ਘਰਾਂ ਦਾ ਝੋਨਾ ਜਿਹੜੇ ਸਰਕਾਰ ਜ਼ਬਰਦਸਤੀ ਵਾਹ ਰਹੀ ਜਿਨ੍ਹਾਂ ਪੈਸੇ ਨਹੀਂ ਵੀ ਲਏ ਤੇ ਨਾ ਸਾਨੂੰ ਉਹ ਰੇਡੀ ਮਨਜ਼ੂਰ ਵਾ ਤੇ ਜਦੋਂ ਅਸੀਂ ਆਏ ਉਹਦੋਂ ਨੂੰ ਦੋ ਗੱਲੇ ਦੇ ਲਾਗੇ ਉਹਨਾਂ ਝੋਨਾ ਖਰਾਬ ਕਰਤਾ ਸੀ ਤੇ ਸਾਨੂੰ ਵੇਖ ਕੇ ਜਦੋਂ ਅਸੀਂ ਇੱਧਰ ਨੂੰ ਤੁਰੇ ਆ ਇਹ ਬੀਬੀ ਤੇ ਮੁੰਡਾ ਇਹਨਾਂ ਦਾ ਪਹਿਲਾਂ ਇੱਥੇ ਸੀ ਜਦੋਂ ਅਸੀਂ ਤੁਰੇ ਛੰਡਿਆ ਹੋਏ ਆਏ ਆ ਤੇ ਉਦੋਂ ਉਹਨਾਂ ਮਸ਼ੀਨਾਂ ਪਛਾਣ ਨੂੰ ਲੱਗੇ ਤਾਂ ਮਤਲਬ ਵੱਧ ਘੱਟ ਵੀ ਸਾਡੇ ਨਾਲ ਬੋਲੇ ਤਹਿਸੀਲਦਾਰ ਤੇ ਜਿਹੜੇ ਪਟਵਾਰੀ ਕਰਦਾ ਹੋ ਰਹੀ ਤੇ ਬਾਅਦ ਦੇ ਵਿੱਚ ਫਿਰ ਉਹ ਪਛਾਣ ਚੱਲ ਗਏ ਜਦੋਂ ਸਾਡੇ ਬੰਦੇ ਜਿਆਦਾ ਇਕੱਠੇ ਹੋ ਗਏ ਹੋਇਆ ਹੈ ਨਾ ਇਹ ਗਰਦਾਸਪੁਰ ਦੇ ਡੀਸੀ ਦੇ ਜੋ ਰੇ ਰੋਕੀ ਹੈ ਗਰਦਾਸਪੁਰ ਉਦੋਂ ਡੀਸੀ ਨੇ ਸਾਡੇ ਨਾਲ ਵੀਡੀਓ ਦੇ ਉੱਤੇ ਬੋਲ ਕੇ ਵੀ ਵਿਸ਼ਵਾਸਨ ਦਵਾਇਆ ਕਿ ਤੁਹਾਨੂੰ 1 ਲੱਖ ਕਰੋੜ 18 ਲੱਖ ਰੁਪਏ ਦੇ ਹਿਸਾਬ ਨਾਲ ਸਾਰੇ ਪੈਸੇ ਗਰਦਾਸਪੁਰ ਜਿਲ੍ਹੇ ਨੂੰ ਇੱਕ ਸਾਰ ਦੇਵਾਂਗੇ ਪਰ ਉਹ ਮੁੜ ਕੇ ਡੀਸੀ ਵੀ ਮੁੱਕਰ ਗਿਆ ਤੇ ਹੁਣ ਉਹ ਸਾਨੂੰ ਅਸੀਂ ਹੁਣ ਵੀ ਇਹ ਮੰਗ ਕਰਦੇ ਕਿ ਮਾਰਕੀਟ ਦਾ 4 ਗੁਣਾ ਤਾਂ ਵਸੇਬਾ ਜਾੜਾ ਪਾ ਕੇ ਜੋ ਜਿਹਦੇ ਹਿਸਾਬ ਨਾਲ ਸਾਡਾ 1 ਕਰੋੜ 35 ਲੱਖ ਦੇ ਹਿਸਾਬ ਨਾਲ ਬਣਦਾ ਵਾ ਜੇ ਉਹ ਸਾਨੂੰ ਸਰਕਾਰ ਦਿੰਦੀ ਆ ਤੇ ਅਸੀਂ ਪੈਗੀਆਂ ਛੱਡਣ ਨੂੰ ਤਿਆਰ ਹੋਾਂ ਤੇ ਜੇ ਸਰਕਾਰ ਉਹ ਨਹੀਂ ਦਿੰਦੀ ਤੇ ਅਸੀਂ ਮਰਨ ਨੂੰ ਤਿਆਰ ਹੋਾਂ ਪੈਗੀਆਂ ਨਹੀਂ ਛੱਡਾਂਗੇ ਕਿਉਂਕਿ ਜੇ ਅਸੀਂ ਸੜਕ ਨਹੀਂ ਰੋਕਣ ਦੇ ਹੱਕ 'ਚ ਅਸੀਂ ਇਹਨੇ ਜੋ ਪਿਛਲੇ ਸਰਕਾਰਾਂ ਦਿੰਦੀ ਆ ਰਹੀਆਂ ਮਾਰਕੀਟ ਰੇਟ ਦਾ 4 ਗੁਣਾ ਤੇ ਵਸੇਬਾ ਜਾੜਾ ਪਾ ਕੇ ਉਹਦੇ ਨਾਲ ਸਾਡਾ 1 ਕਰੋੜ 35 ਲੱਖ ਬਣਦਾ ਵਾ ਤੋ ਅੱਜ ਸਾਡੇ ਖਾਤਿਆਂ 'ਚ ਸਹਿਮਤੀ ਨਾ ਬਾਦੇ ਤਾਂ ਅਸੀਂ ਆਬ ਪਾਏ ਜੋ ਨਾ ਲੱਗਾ ਛੱਡ ਦਾਂਗੇ ਇਹ ਪੂਰਾ ਧੱਕਾ ਕਰਦੀ ਸਰਕਾਰ ਜੀ ਹੁਣ ਜਿਹੜੀ ਇਹ ਮਾਨ ਸਰਕਾਰ ਭਗਵੰਤ ਮਾਨ ਸਰਕਾਰ ਦੇ ਮੋਦੀ ਸਰਕਾਰ ਇੱਕ ਹੀ ਆਈ ਇਹ 20 ਟੀਮ ਆ ਜਿਹੜੀ ਮਾਨ ਸਰਕਾਰ ਆ ਨਾ ਮੋਦੀ ਦੀ ਇਹ ਸਾਰਾ ਕੁਝ ਉਹੀ ਕਰਵਾ ਰਹੀ ਹੈ